ਆਹ ਤਾਂ ਨਾ ਬੀਬੀ ਨੇ ਤਾਂ ਪੁੰਨ ਹੀ ਖੱਟ ਝਾੜੂ ਲਿਆ। ਪਤਾ ਨਹੀਂ ਐਤਕੀ ਕਿਵੇਂ ਜੇਰਾ ਪਿਆ ਇੰਨਾ, 140 ਰੁਪਏ ਲਾ ਲਏ ਝਾੜੂ। ਮੇਰੇ ਤਾਂ ਢੂਹੀ ਰਹਿ ਗਈ ਸੀ ਇੱਥੇ ਬੌਂਕਰ ਮਾਰ ਮਾਰ ਕੇ। ਚੰਗਾ ਹੋਇਆ ਲਿਆ ਤਾਂ। ਓਹੋ, ਕਿਤੇ ਮੇਰਾ ਵੀ ਸੋਚ ਲਿਆ ਬੀਬੀ ਨੇ। ਚੱਲ ਇੰਨੀ ਕਿਰਤ ਕਰਦੀ ਖਾਣੀ ਕਿੱਥੇ ਲੈ ਕੇ ਜਾਣਾ ਹੈ। ਹਾਂ।
ਬੀਬੀ ਨੇ ਤਾਂ ਨਵਾਂ ਝਾੜੂ ਕੱਲ ਲਿਆਂਦਾ ਸੀ, ਇਸ ਕੰਮ ਨੂੰ ਕੋਈ ਲਿਆਂਦਾ ਸੀ ਉਹਨੇ?
ਨਾ ਤੈਨੂੰ ਕੀ ਤਕਲੀਫ ਹੈ?
ਮੈਨੂੰ ਕੀ ਤਕਲੀਫ ਆ? ਆਪੇ ਜੇ ਉਹਨੂੰ ਪਤਾ ਲੱਗ ਗਿਆ ਤੇਰੇ ਛਿੱਤਰ ਪਰੇਡ ਆਪੇ ਹੋਣੀ ਆ।
ਤੇ ਕਹੀ ਜਾਵੇ, ਝਾੜੂ ਤਾਂ ਲਾਉਣ ਵਾਸਤੇ ਹੀ, ਮੈਂ ਝਾੜੂ ਹੀ ਲਾਈ ਜਾਂਦੀ ਆ।
ਲਾਈ ਚੱਲ।
ਲਾਈ ਚੱਲ।
ਖੜ ਜਾ, ਤੇਰੀ ਤਾਂ ਕਰਾਉਣੀ ਆ।
ਪਤਾ ਹੀ ਸੀ ਤੇਰਾ ਤਾਂ।
ਪਤਾ ਕੀ ਸੀ?
ਉਹ ਤਾਂ ਨਹੀਂ ਉਹਨੂੰ ਪਤਾ ਲੱਗਦਾ, ਤੂੰ ਜਾ ਕੇ ਦੱਸੇਂਗੀ ਵੀ ਪ੍ਰੀਤੀ ਝਾੜੂ ਨਾਲ ਵਿਹੜਾ ਹੁੰਜੀ ਜਾਂਦੀ ਹੈ। ਤੂੰ ਦੱਸੀ, ਮੈਨੂੰ ਪਤਾ ਲੱਗੇ ਸੀ ਤੇਰੇ ਨਾਲ ਬਣਦੀ ਹੋਈ ਕਿਵੇਂ।
ਮੈਂ ਨੀ ਦੱਸਦੀ।
ਕੀ?
ਕੁਛ ਨੀ, ਕੁਛ ਨੀ, ਕੁਛ ਨੀ। ਝਾੜੂ ਮਾਰ ਝਾੜੂ।
ਐਂ ਤਾਂ ਮੈਂ ਹੀ ਕਰੂੰ ਕਿਸੇ ਦਿਨ ਲੋਟ। ਲਹੂ ਪੀ ਛੱਡਿਆ ਇਹਨੇ ਮੇਰਾ।
ਕੰਜੂਸੀ ਕਰਦੀ ਆ ਉਹ ਤਾਂ, ਕਹਿੰਦੀ ਕੰਜੂਸੀ ਕਰੋ, ਕੰਜੂਸੀ ਕਰੋ, ਤੂੰ ਘਰ ਉਜਾੜਨ ਤੇ ਹੋਈ ਆ।
ਮੈਥੋਂ ਨੀ ਇੰਨੀ ਕੰਜੂਸੀ ਹੁੰਦੀ। ਮੈਂ ਤਾਂ ਜਦੋਂ ਨਾ ਹੋਵੇ ਚੱਕ ਦੇਈਦੇ ਆ ਫੱਟੇ।
ਕੋਈ ਨੀ, ਤੇਰੇ ਚੁਕਾਊ ਫੱਟੇ ਜੇ ਉਹਨੂੰ ਪਤਾ ਲੱਗ ਗਿਆ ਤਾਂ।
ਚੁਕਾ ਦੀ, ਚੁਕਾ ਦੀ, ਕਹਿ ਦੇ।
ਉਹ ਇੱਥੇ ਕਿਸੇ ਦੇ ਘਰੇ ਗਈ ਆ, ਖੜ ਜਾ, ਆ ਲੈਣ ਦੇ ਉਹਨੂੰ। ਉਹਨੂੰ ਮੈਂ ਨਹੀਂ ਦੱਸਦੀ, ਉਹਨੂੰ ਆਪੇ ਪਤਾ ਲੱਗੂਗਾ।
ਤੂੰ ਜਾਣੀ ਹੈ ਕਿ ਨਹੀਂ? ਬੌਂਕਰ ਖਾਵੇਂਗੀ ਮੈਥੋਂ, ਇੱਥੇ ਜਾਂਦੀ ਰਹਿ
ਉਹਨੂੰ ਆਪੇ ਪਤਾ ਲੱਗ ਜਾਣਾ।
ਬੀਬੀ ਨਾਲ ਦਿਮਾਗ ਨਹੀਂ।
ਮੈਂ ਤਾਂ ਦੱਸੂਗੀ ਬੀਬੀ ਨੂੰ।
ਤੇ ਦੱਸਦੀ ਅੜ ਕੇ, ਮੈਂ ਵੀ ਆਟਾ ਗੁੰਨ ਕੇ ਜਾ ਦੇਣਾ ਤੇ ਆਖੂੰ ਅਮਨ ਗੁੰਨ ਕੇ ਗਈ ਹੈ। ਫੇਰ ਵੇਖੂੰ।
ਉਹ ਮੈਂ ਨਹੀਂ ਦੱਸਦੀ, ਉਹਨੂੰ ਆਪੇ ਪਤਾ ਲੱਗੂ। ਆਟਾ ਤਾਂ ਮੈਂ ਉਹਦੇ ਸਾਹਮਣੇ ਗੁੰਨੂਗੀ।
ਨਾ ਆਪੇ ਇੱਥੇ ਕੈਮਰੇ ਲੱਗੇ ਆ ਸਾਰੇ ਕਿਤੇ।
ਲੋ ਕਿਸੇ ਦੇ ਘਰੇ ਗਈ ਆ, ਆਉਣ ਵਾਲੀ ਆ।
ਮੈਂ ਤਾਂ ਨਹੀਂ ਬੀਬੀ ਕੰਜੂਸਣ ਆ, ਤੂੰ ਤਾਂ ਮਹਾ ਕੰਜੂਸਣ ਆ, ਤੂੰ ਵੀ ਲਹੂ ਪੀ ਲਿਆ ਮੇਰਾ।
ਲੋ ਨਹੀਂ।
ਦੇਖ ਜਾ ਤੂੰ।
ਹਟ ਹਟ ਬੀਬੀ, ਉਹ ਨਵੇਂ ਝਾੜੂ ਨਾਲ ਕੱਢੀ ਜਾਂਦੀ ਆ ਕੂੜਾ।
ਲਾਤੀ ਅੱਗ।
ਹੁਣ ਦੱਸ।
ਤੇਰੇ ਤਾਂ ਕਾਲਜੇ ਠੰਡ ਪੈ ਗਈ, ਲਾ ਕੇ ਲੀਕ।
ਨੀ ਪੁੱਤ ਲੜੋ ਨਾ, ਨੀ ਧੀਏ, ਇਹਦੇ ਨਾਲ ਮਾਰ ਨੀ ਧੀ।
ਹਾਏ ਨੀ ਬੀਬੀ।
ਰਾਜੇ, ਇਹ ਤਾਂ ਬਾਹਲਾ ਹੀ ਮਹਿੰਗਾ, ਇਹਦੇ ਨਾਲ ਮਾਰ ਲੈ ਮੇਰੀ ਧੀ। ਕੋਈ ਨੀ।
ਇਹਦੇ ਨਾਲ?
ਹਾਂ, ਕੋਈ ਨੀ।
ਮੈਂ ਵਿਹੜਾ
ਬਹਿ ਕੇ ਮਾਰ ਲੈ ਮੇਰੀ ਧੀ, ਕੋਈ ਨੀ।
ਬੀਬੀ, ਮੈਥੋਂ ਨਹੀਂ ਇਹਦੇ ਨਾਲ ਹੁੰਜਿਆ ਜਾਣਾ, ਆਪੇ ਹੂੰਝ ਲੈ ਤੂੰ।
ਪੁੱਤ, ਆਦਤ ਪੈ ਜੂਗੀ, ਕੋਈ ਨੀ। ਬਹਿ।
ਹਾਏ ਮੈਂ ਮਰ ਜਾ।
ਆਦਤ ਪੈ ਜੂਗੀ।
ਤੂੰ ਲਹੂ ਪੀਤਾ ਮੇਰਾ।
ਚੱਲ ਨੀ ਤੂੰ ਇੱਧਰ ਕੁੜੀਏ। ਚੱਲ।
ਲਹੂ ਪੀਤਾ ਮੇਰਾ ਸਾਰਿਆਂ ਨੇ। ਇਹਨੂੰ ਤਾਂ ਮੈਂ ਦੱਸੂ ਅਮਨ ਜੀ ਨੂੰ। ਲੱਗ ਜਾਂਦੀ ਐ, ਇਹਨੂੰ ਤਾਂ ਨਾ ਵਿਹੜਾ ਹੁੰਝਣਾ ਨਾ ਵਾਸਤਾ। ਆ ਮੈਨੂੰ ਫੜਾ ਗਈ ਡੱਕੇ ਦੀ।
ਵੇਖ ਲੈ ਧੀਏ, ਕਿੱਡਾ ਸੋਹਣਾ ਹੁੰਝਿਆ ਜਾਂਦਾ ਝਾੜੂ ਦਾ, ਉੱਤੋਂ ਪੋਲਾ ਪੋਲਾ ਕੱਢੀ ਜਾਂਦਾ ਸੀ।
ਹੁਣ ਮੈਂ ਕੀ ਕਵਾਂ ਬੀਬੀ ਤੈਨੂੰ, ਤੂੰ ਕਿੱਥੇ ਲੈ ਕੇ ਜਾਣੇ ਆ ਇੰਨੇ ਪੈਸੇ?
ਪੁੱਤ ਲੈ ਕੇ ਨਹੀਂ ਜਾਣੇ, ਕੰਜੂਸੀ ਕਰਕੇ ਘਰ ਬਣਦੇ ਆ, ਕੰਜੂਸੀ ਕਰਕੇ ਘਰ ਬਣਦੇ ਆ। ਨਾ ਕਮਲੀ ਹੋ।
ਐ ਮੈਂ ਤਾਂ ਨਹੀਂ ਆ ਵੰਡ ਲਾ ਹਜੇ।
ਕੋਈ ਨਹੀਂ, ਕਰ ਕਰਕੇ ਹੋ ਜੂਗੀ ਛੋਟੀ।
ਨਹੀਂ ਨਹੀਂ, ਦਾਤ ਲਿਆ ਮੂਹਰੋਂ ਹੋਰ ਲਾ ਦੇ ਥੋੜੀ।
ਲਾ ਕੇ ਕੀ ਕਰਨੀ ਆ ਤੂੰ? ਕੋਈ ਨੀ, 4 ਦਿਨ ਵੱਧ ਲੰਘ ਜਾਣਗੇ।
ਹੋਰ
ਕੋਈ ਨੀ, ਕੋਈ ਨੀ, ਹੁਣ ਲਾ ਆ ਵੱਡੀ ਵੀ ਮਾਮਾ ਥਾਂ ਲਾਈ ਆ ਤੇ ਰਾਹ ਤੇ। ਕੋਈ ਨੀ, ਤੈਨੂੰ ਵੀ ਅੱਜ ਹੌਲੀ ਹੌਲੀ ਹਿਸਾਬ।
ਕੋਈ ਨਹੀਂ, ਤੁਹਾਨੂੰ ਤਾਂ ਮੈਂ ਹੀ ਦੱਸਦੀ ਹਾਂ ਸਾਰਾ।
ਦੱਸਣਾ ਕੀ ਆ, ਹੁਣ ਗਲ ਪੈਣੀ ਆ ਤੂੰ ਤਾਂ ਭਾਈ, ਸਿੱਧੀ ਗੱਲ ਕਹੇ ਤਾਂ ਤੈਨੂੰ।
ਉਹ ਬੀਬੀ, ਉਹਨੇ ਨਵੀਆਂ ਚੱਪਲਾਂ ਪਾ ਕੇ ਕੰਮ ਕਰਦੀ ਪਈ ਆ ਉਹ।
ਨਹੀਂ ਭਾਈ ਪ੍ਰੀਤੀ, ਇਹ ਤੋੜਨੀਆਂ ਧੀਏ, ਤੂੰ ਕਿਉਂ ਲਹੂ ਪੀਤਾ ਮੇਰਾ? ਪੁਰਾਣੀਆਂ ਚੱਪਲਾਂ,
ਬਈ ਟੁੱਟ ਗਈਆਂ ਪਹਿਲਾਂ ਵਾਲੀਆਂ, ਮੈਂ ਤਾਂ ਇਹੀ ਪਾਉਂਗੀ।
ਪੁਰਾਣੀਆਂ ਚੱਪਲਾਂ ਪਾਲਾ ਕੁੜੇ, ਮੇਰੀ ਜਾਨ ਦੀ ਦੁਸ਼ਮਣ ਬਣ ਗਈ ਤੂੰ ਤਾਂ।
ਮੈਂ
ਵੇਖ ਤਾਂ ਨੀ ਟੁੱਟ ਜਾਣੀਆਂ ਕੰਮ 'ਚ ਕੁੜੇ,
ਨਹੀਂ ਬੀਬੀ ਬਦਲਨੇ ਬਦਲਨੇ
ਐ ਨਾ ਕਰਿਆ ਕਰ ਭਾਈ।
ਨਿੱਕੇ ਜੀ ਕਰਾਂ।
ਨੀ ਧੀਏ, ਨੀ ਆਹ ਪਾ ਲੈ ਨੀ ਚੱਪਲਾਂ,
ਹਾਂ ਕੀ?
ਚੱਪਲਾਂ ਕੋਈ ਨੀ, ਮਾੜਾ ਜਿਹਾ ਹੀ ਤੋਪਾ ਲੱਗਿਆ ਇੱਥੋਂ, ਕੋਈ ਨੀ ਟੁੱਟੀਆਂ ਮਾੜੀਆਂ ਜਿਹੀਆਂ, ਆਹ ਹੀ ਟੁੱਟਿਆ।
ਹਾਏ ਬੀਬੀ, ਟੋਪਾ ਤਾਂ ਟੋਪਾ, ਵੇਖ ਤੂੰ ਐਡੀਆਂ ਐਡੀਆਂ ਵੱਡੀਆਂ।
ਕੋਈ ਨੀ ਫਿਰ ਲਾ ਤੋਪਾ ਲਾ, ਕੋ ਵੱਡੀਆਂ ਨੂੰ ਕੀ ਤੇਰੇ ਕੰਮ
ਮੇਰੇ ਤਾਂ 6 ਨੰਬਰ ਦੀਆਂ ਆਉਂਦੀਆਂ, 8 ਨੰਬਰ ਹੈ ਇਹ।
ਨੀ। ਕੋਈ ਨੀ, ਕੰਮ 'ਚ ਧੀਏ ਪਾ ਤੂੰ, ਫੜ ਲਾ ਦੇ ਭਾਈ।
ਬਈ ਬੀਬੀ ਐ ਨਾ ਫਿਰ ਕਰਿਆ ਕਰ ਤੂੰ।
ਨਾ ਕੁੜੀਏ ਨਾ ਭਾਈ, ਨਵੀਆਂ ਕੰਮ 'ਚ ਟੁੱਟ ਜਾਣਗੀਆਂ। ਆਹ ਪਾ ਲਾ, ਆਹ ਵੀ ਲਾ ਦੇ ਭਾਈ।
ਹਾਏ
ਆਉਣ ਜਾਣ ਨੂੰ ਮੈਂ ਤਾਂ ਲੈ ਕੇ
ਹਾਏ ਬੀਬੀ, ਮੇਰੇ ਤਾਂ ਪੈਰ ਹੀ ਵਿੱਚ ਲੁੱਕ ਗਏ ਉਹਦੇ।
ਕੋਈ ਨੀ ਭਾਈ, ਮੈਂ ਤਾਂ ਆਉਣ ਜਾਣ ਨੂੰ ਲੈ ਕੇ ਦਿੱਤੀਆਂ, ਰੋਜ਼ ਨੀ ਮੈਥੋਂ ਲੈ ਕੇ ਦਿੱਤੀਆਂ ਜਾਂਦੀਆਂ। ਆਹ ਤਾਂ ਪਾ ਲਾ, ਕੋਈ ਨੀ। ਕਿੱਡੀਆਂ ਲੈ, ਚਾਰ ਚਾਰ ਉਂਗਲਾਂ ਵੱਡੀਆਂ
ਹਾਏ ਚਾਰ ਉਂਗਲਾਂ ਕਿਹੜੀਆਂ ਆ, ਵੇਖ ਲੈ।
ਤੇ ਚਾਰ ਚਾਰ ਉਂਗਲਾਂ ਹੀ ਵੱਡੀਆਂ। ਕੋਈ ਨੀ, ਮੈਂ ਤੇਰੇ ਪਾਪੇ ਦੀਆਂ ਪਾ ਲੈਂਦੀ ਹੁੰਦੀ ਸੀ ਜੇ ਟੁੱਟ ਜਾਂਦੀਆਂ ਚੱਪਲਾਂ।
ਮੈਂ ਤਾਂ ਤੇਰੇ ਹੀ ਵਾਰੇ ਵਾਰੇ ਜਾਵਾਂ ਤੇ ਤੇਰੀ ਨੂੰਹ ਦੇ।
ਇਹ ਕੋਈ ਜ਼ਿਆਦੇ ਵੱਡੀਆਂ ਨੀ ਭਾਈ ਇਹ, ਕੋਈ ਨੀ।
ਚੰਗਾ ਬੀਬੀ ਫਿਰ ਮੈਨੂੰ ਤਾਂ ਤੁਹਾਡੀ ਮੰਨਣੀ ਪੈਂਦੀ ਆ, ਦੱਸ ਕੀ ਕਰਾਂ ਮੈਂ।
ਮੰਨਣ ਨੂੰ ਕਿੱਡੀ ਗੱਲ ਆ ਹੁਣ ਆਹ ਆਉਣ ਜਾਣ ਵਾਲੀਆਂ ਚੱਪਲਾਂ।
ਆ ਹੁਣ ਮੈਨੂੰ ਤਾਂ ਦੇ ਦੋ, ਕਿਤੇ ਜਾਂਦੀ ਤਾਂ ਪਾ ਜੂੰਗੀ।
ਕੀ ਹੋ ਗਿਆ?
ਕੋਈ ਨੀ, ਮੈਂ ਇੱਥੇ ਅਲਮਾਰੀ 'ਚ ਰੱਖੂੰਗੀ ਕਿਤੇ, ਫੇਰ ਤੂੰ ਐ ਮੈਨੂੰ ਪਤਾ ਪਾ ਲੇਂਗੀ ਘਰੇ।
ਕੀ ਹੋ ਗਿਆ ਬੀਬੀ?
ਨਾ ਆ ਗਈ, ਆ ਗਈ।
ਕੁੜੇ ਚੱਪਲਾਂ ਦਿੱਤੀਆਂ ਤੇ ਆਕੜ ਦੀ ਅੱਗੋਂ।
ਹਾਂ, ਮੈਂ ਕੀ ਕੀਤਾ ਹੁਣ? ਮੈਂ ਕੀ ਕੀਤਾ?
ਤੂੰ ਛੱਡਿਆ ਵੀ ਕੀ ਆ?
ਹਾਂ, ਹੁਣ ਕੀ ਹੋਇਆ?
ਪਹਿਲਾਂ ਤਾਂ ਇਹਨੂੰ ਲੀਕ ਲਾਈ ਬੀਬੀ ਨੂੰ ਜਾ ਕੇ।
ਕੁੜੇ ਚੱਪਲਾਂ ਮੈਂ ਕਿਹਾ ਚਾਰ ਚਾਰ ਉਂਗਲੀਆਂ ਵੱਡੀਆਂ, ਕਿਹੜਾ ਜ਼ਿਆਦੇ ਵੱਡੀਆਂ, ਕੋਈ ਨੀ ਪਾ ਲਾ।
ਹਾਂ ਨੀ ਤੇਰੀ, ਮੈਂ ਵੀ ਤਾਂ ਵੱਡੀਆਂ ਪਾ ਕੇ ਗੁਜ਼ਾਰਾ ਕਰਦੀ ਸੀ।
ਹਾਂ
ਆਵੇ ਘਸੀਆਂ ਪਈਆਂ ਤਾਂ ਵੀ ਪਾਈ ਫਿਰਦੀ ਆ।
ਆ ਤਾਂ ਭਾਈ ਪਤਾ ਨੀ ਕਿੱਥੋਂ ਆਈ ਕਿੱਥੋਂ ਦੇ, ਬਾਹਲੇ ਲੱਛਣ ਆਉਂਦੇ।
ਇੱਕ ਕੰਜੂਸ ਤੇ ਦੂਜਾ ਮਹਾ ਕੰਜੂਸ। ਮੈਂ ਤਾਂ ਫਸ
ਅਸੀਂ ਤਾਂ ਕੰਜੂਸੀਆਂ
ਅਸੀਂ ਤਾਂ ਕੰਜੂਸ
ਗਈ, ਮੈਂ ਤਾਂ
ਭਾਈ,
ਕਰ ਕਰਕੇ ਆ ਕੁਛ ਬਣਾਇਆ।
ਫਸ ਗਈ, ਮੈਂ ਤਾਂ ਫਸ ਗਈ।
ਕੰਜੂਸੀਆਂ ਕਰ ਕਰ ਹੀ ਜੋੜਿਆ।
ਤੂੰ ਵੀ ਕਰ ਲੇਂਗੀ ਭੈਣੇ, ਠਹਿਰ ਜਾ।
ਚੱਲ ਨੀ ਇਹਦੇ ਨਾਲ ਜਿੱਦ ਨਾ ਭਾਈ ਕੁੜੀਏ, ਚੱਲ ਨਹੀਂ ਤਾਂ ਬਣਨਾ ਵਾ ਹੋਵੇ, ਨਹੀਂ ਤੇਰੇ ਮੈਂ ਉੱਚੀ ਅੱਡੀ ਵਾਲੇ ਸੈਂਡਲ ਨਾ ਪਵਾ ਦਿਆਂ।
ਇਹਨੂੰ ਤਾਂ ਪਵਾਉਣੇ ਪੈਣਗੇ, ਇਹ ਨਹੀਂ ਕਰ ਸਕਦੀ ਕੰਜੂਸੀ।
ਹਾਏ ਮੈਨੂੰ ਤਾਂ ਫਸਾ ਹੀ ਦਿੱਤਾ ਇੱਥੇ ਤਾਂ। ਆਪਦੀ ਮਰਜ਼ੀ ਨਾਲ ਕੁਛ ਨਹੀਂ ਕਰ ਸਕਦਾ ਬੰਦਾ। ਓਹੋ ਹਾਂ ਸਾਰੀਆਂ ਤੀਲਾਂ ਡੇਗ ਦੇਣਾ ਤੜਕੇ। ਲੈ ਦੱਸ ਵੀ ਐਡਾ ਵਿਹੜਾ ਮੈਂ ਕਿਵੇਂ ਹੁੰਜੂਗੀ ਹੈ ਇਹਦੇ ਨਾਲ?
ਕੋਈ ਨੀ ਪੁੱਤ, ਸਿਹਤ ਬਣ ਜੂਗੀ।
ਆ ਮੈਂ ਤਾਂ ਆਪੇ ਹੀ ਪਤਾ ਨਹੀਂ ਅਮਨ ਨੂੰ ਤਾਂ ਕੀ ਮਿਲਦਾ ਮੇਰੇ ਨਾਲ ਐ ਕਰਕੇ ਨਾਲ ਦੀ ਨਾਲ ਦੱਸ।
ਕਿਉਂ? ਮੈਂ ਤੈਨੂੰ
ਮੈਂ ਜਿਹੜਾ ਕੰਮ ਕਰਦੀ ਐ ਨਾਲ ਦੀ ਨਾਲ ਬੀਬੀ ਦੇ ਕੰਨ 'ਚ ਪਰੋ ਦੇਣਾ ਜਾ ਕੇ। ਨਾ ਤੈਨੂੰ ਕੀ ਮਿਲ ਜਾਂਦਾ ਸਾਨੂੰ ਲੜਾ ਕੇ?
ਮੈਂ ਲੜਾਉਂਦੀ ਕੋਈ ਆ, ਮੈਂ ਤਾਂ ਤੈਨੂੰ ਕਹਿੰਦੀ ਕੰਜੂਸੀ ਕਰ, ਕੰਜੂਸੀ ਇਸ ਕਰੇ ਕੰਜੂਸੀ।
ਮੈਥੋਂ ਤਾਂ ਹੁੰਦੀ ਨਹੀਂ, ਤੂੰ ਕਰ ਲਿਆ ਕਰ।
ਮੈਂ ਤਾਂ ਬਥੇਰੀ ਕੰਜੂਸੀ ਕੀਤੀ ਸੀ।
ਇੱਕ ਥੋੜੀ ਸੀ। ਆ ਇੱਕ ਥੋੜੀ ਸੀ ਕੰਜੂਸਣ, ਦੂਜੀ ਵੀ ਆ ਗਈ।
ਭੈਣੇ, ਮੈਂ ਬਹੁਤ ਕੰਜੂਸੀ ਕੀਤੀ ਆ।
ਤੂੰ ਜਾਂਦੀ ਨਾ ਮੇਰੇ ਕੋਲ। ਮੈਂ ਤਾਂ ਭਾਂਡੇ ਮਾਂਜ ਕੇ ਆਉਣੀ ਆ, ਮੇਰੇ ਮਗਰ ਨਾ ਆਈ ਹੋਈ, ਮੈਂ ਤੈਨੂੰ ਦੱਸੀ ਆ।
ਮੈਂ ਕੀ ਲੈਣਾ ਉਹਨਾਂ ਤੇਰੇ ਮਗਰ? ਹਾਏ, ਉੱਥੇ ਤਾਂ ਨਾ ਸਰਫ ਪਈ ਆ, ਡੱਬਾ ਭਰਿਆ ਸਰਫ ਦਾ, ਇਹ ਤਾਂ ਸਾਰੀ ਪਾ ਦੂਗੀ। ਮੈਂ ਤਾਂ ਬੀਬੀ ਨੂੰ ਦੱਸ ਕੇ ਆਉਣੀ ਆ।
ਹਾਏ ਨੀ ਮੈਂ ਮਰ ਜਾ। ਆਂਦੇ ਹੁੰਦੇ ਆ ਕੰਜੂਸੀ ਦੀ ਵੀ ਕੋਈ ਹੱਦ ਹੁੰਦੀ ਐ, ਇਹਨਾਂ ਦੀ ਤਾਂ ਹੱਦ ਟੱਪ ਗਈ। ਵੇਖ ਲੋ ਸਰਫ ਵਾਲੇ ਚ ਲੈ। ਨੀ ਮੈਂ ਮਰ ਜਾ, ਪਾਣੀ ਪਾ ਕੇ ਰੱਖਿਆ ਪਿਆ ਸਰਫ, ਖੌਰਾ ਮੇਰੀਆਂ ਦੁਸ਼ਮਣਾਂ ਨੇ ਕਿੱਥੇ ਲੁਕੋ ਕੇ ਰੱਖੀ ਆ। ਲਾ ਪਾਣੀ ਘੋਲ ਕੇ ਪਾ ਕੇ ਰੱਖਦਾ ਹੈ, ਐ ਭਾਂਡੇ ਨਹੀਂ ਖਰਦੇ। ਕਿੱਥੇ ਹੋਈ? ਨੀ ਮੈਂ ਮਰ ਜਾ। ਲਾ ਕਮਾਲ ਹੋ ਗਈ। ਇੱਥੇ ਰੱਖ ਬੈਠੀਆਂ ਅੱਜ। ਹੈਂ, ਦੱਸ, ਇੱਥੇ ਰੱਖ ਬੈਠੀ। ਜਦੋਂ ਮਰਜ਼ੀ ਆ ਜਾ, ਮੈਂ ਤਾਂ ਆਪਦਾ ਕੰਮ ਮਾਂਜ ਕੇ ਭਾਂਡੇ। ਮੈਥੋਂ ਨਹੀਂ ਹੁੰਦੀ ਕੰਜੂਸੀ ਕੰਜਾਸੀ, ਕੋਈ ਸਰਫ ਨਹੀਂ ਮਾਂ।
ਪਾਣੀ ਨਾਲ ਨਹੀਂ ਆਉਂਦੀ ਤੁਰਤੇ ਆਉਂਦੀ।
ਬੀਬੀ,
ਹਾਂ।
ਓ ਬੀਬੀ।
ਹਾਂ।
ਉਹ ਭਾਂਡੇ ਧੋਣ ਗਈ ਆ, ਉੱਥੇ ਸਰਫ ਪਈ ਆ, ਜੇ ਜ਼ਿਆਦੀ ਪਾਤੀ ਨਾ ਮੈਨੂੰ ਨਾ ਕਹੀਂ।
ਨੀ ਮੈਂ ਮਰ ਜਾ।
ਹਾਂ, ਭੱਜ ਜਾ ਅੱਗੇ ਚੱਲ ਬੀਬੀ। ਮੇਰਾ ਨਾਂ ਬੀਬੀ, ਮੇਰਾ ਨਾਂ ਨਾ ਲਈ, ਚੁੱਪ ਕਰਕੇ ਵੜ ਜਾ।
ਅੱਜ ਤਾਂ ਵਾਹਵਾ ਸਾਰੀ ਸਰਫ ਪਾ ਕੇ ਫੇਰ, ਵਾਹਵਾ ਸਾਰੀ ਪਾ ਕੇ ਨਾ ਸਰਫ ਫੇਰ ਮਾਰ।
ਨਹੀਂ ਖੜ ਜਾ, ਨਹੀਂ ਖੜ ਜਾ, ਖੜ। ਨੀ ਮੈਂ ਮਰ ਜਾ, ਨਹੀਂ ਕੁੜ ਗਏ, ਨਹੀਂ ਕੁੜ ਗਏ।
ਕਿਉਂ, ਕੀ ਹੋ ਗਿਆ?
ਨੀ ਵਾਹ, ਨੀ ਇੰਨੀ ਸਰਫ ਨਹੀਂ ਪਾਣੀ ਭਾਈ। ਹਾਂ, ਲੀੜੇ ਧੋਣੇ ਇੰਨੇ ਤਾਂ ਸਰਫ ਨਾਲ ਲੀੜੇ ਧੋ ਲੈਣਾ। ਪਕਾ ਲਾ। ਹਾਂ।
ਨੀ ਮੈਂ ਮਰ ਜਾ।
ਹਾਂ।
ਹਾਏ ਬੀਬੀ, ਹਾਏ,
ਨੀ ਓਹੋ, ਲੈ।
ਹੱਥ ਵਾਲੇ ਪਾਣੀ ਨਾਲ ਹੁਣ ਲੈ ਦੱਸ ਲੈ। ਨੀ ਮੈਂ ਮਰ ਜਾ।
ਲੈ, ਐਨੀ ਤਾਂ ਹੁਣ ਸਰਫ ਬਣ ਗਈ। ਲੈ ਬਾਬਾ, ਵਾਧੂ ਆ, ਤੇਰੇ ਹੱਥ ਨਾਲ ਲੱਗੀ ਸੀ ਜਿੰਨੀ ਭਾਈ।
ਬੀਬੀ, ਮੈਂ ਕੱਪੜੇ ਨਹੀਂ ਧੋਣੇ, ਭਾਂਡੇ ਸਾਫ਼ ਕਰਨੇ ਆ, ਰੋਟੀ ਖਾਣ ਵਾਲੇ।
ਨੀ ਮੇਰੇ ਹੱਥਾਂ ਨੂੰ ਲੱਗ ਗਈ ਨੀ ਯਾਰ। ਕੋਈ ਨੀ, ਹਾਂ। ਐਨੀ ਪਾ।
ਹੋਰ ਤਾਂ ਨਹੀਂ ਲੱਗੀ ਕਿਤੇ? ਸਿਰਫ ਜੀਭ ਮਾਰ ਲੈਣੀ ਮੈਂ, ਚੱਟ ਲੈਣੀ ਆ।
ਨੀ ਤੂੰ ਬਾਲਾ ਨਾ ਵਾਲ ਕੁੜ ਗਏ। ਐਨਾ ਨੀ ਭਾਈ ਤਾਂ ਚੱਲਦੇ ਤੁਰਦੇ ਐ ਤਾਂ ਨੀ ਪੂਰਾ ਹੋਣਾ ਕੰਮ।
ਹਾਏ, ਤੇ ਐਂ ਕਿਵੇਂ ਭਾਂਡੇ ਮਾਂਜਾਂ ਮੈਂ?
ਆ ਪਲੇਟ, ਆ ਪਲੇਟ ਧੋ ਕੇ ਪਾਲਾ ਵਿੱਚ, ਕੋਈ ਨੀ, ਬਥੇਰੀ ਲੱਗੀ ਸਰਫ। ਕਿੱਡਾ ਲਾਹਾ ਲੱਗਿਆ ਜੇ ਪੈਕਟ ਦਿਸ ਗਿਆ ਤਾਂ, ਕਿੱਡਾ ਲਾਹਾ ਲੱਗਿਆ। ਕੋਈ ਨੀ, ਬਥੇਰੇ ਨਿਖਰ ਜਾਣਗੇ। ਮੂੰਹ ਨੀ ਵੇਖਣਾ ਗਾ ਇਹਨਾਂ ਵਿੱਚ ਦੀ।
ਕਮਾਲ ਹੀ ਹੋ ਗਈ, ਕੋਈ ਹੱਦ ਹੁੰਦੀ ਹੈ, ਹੱਦ ਹੀ ਟਪਾਤੀ। ਹੁਣ ਕਿੱਥੋਂ ਆ ਗਈ? ਮੈਂ ਵਧੀਆ ਮਾਂਜ ਲੈਣੇ ਸੀ ਭਾਂਡੇ। ਲਹੂ ਪੀਂਦੀ ਹੈ ਮੇਰਾ।
ਹੁਣ ਕੀ ਹੋ ਗਿਆ?
ਓਏ ਆ ਸਿਰ ਤੇ ਵੀ ਦੱਸ ਕੇ ਆਈ ਸੀ ਮੈਂ ਭਾਂਡੇ ਦਾ, ਭਾਂਡੇ ਮਾਂਜਣ ਜਾਂਦੀ ਐ।
ਤੇ ਮੈਨੂੰ ਹਾਏ ਆ ਸਰਫ ਕਿਵੇਂ ਡੋਲੀ ਪਈ ਆ ਨੀ?
ਨਾ ਜੀਭਾਂ ਮਾਰ ਲੈ ਐ ਤੇ ਕਸਾ ਲੈ ਜੀ ਨੂੰ।
ਜੀ ਪਾਣੀ ਮਾਰ, ਇਹਨੂੰ ਥੱਲੇ ਕਰ, ਐਂ ਕਰਕੇ ਪਾ ਇਹਦੇ ਚ। ਹਾਂ, ਆ ਵੀ ਮੇਰਾ
ਹਾਏ, ਇੱਕ ਤਾਂ ਸੀ ਕਿ ਨਹੀਂ ਭੈਣੇ, ਤੂੰ ਤਾਂ ਵਾਕਈ ਮਹਾ ਕੰਜੂਸਣ ਬਣ ਗਈ।
ਭੈਣੇ
ਮੈਂ ਨਹੀਂ ਮਾਂਜਣੇ ਭਾਂਡੇ, ਮੈਂ ਤੈਨੂੰ ਦੱਸੀ ਜਾਂਦੀ ਅਮਨ।
ਚੁੱਪ ਕਰਕੇ ਭਾਂਡੇ ਧੋ ਦੇ।
ਨਾ ਤੂੰ ਕੀ ਕਰਦੀ ਨਹੀਂ ਸਾਰਾ ਦਿਨ?
ਮੈਂ ਲੀਡਰੀ ਕੰਜੂਸੀ ਕਰਨੀ ਸਿਖਾਉਣੀ ਹੈ ਤੈਨੂੰ, ਕਿਵੇਂ ਕਰਨੀ ਆ।
ਹੁਣ ਨਾ ਤੂੰ ਤੁਰ ਜਾ ਇੱਥੇ, ਮੈਂ ਆਪੇ ਮਾਂਜ ਲੂੰਗੀ ਭਾਂਡੇ ਤੇ ਜਾ ਵੜ ਚਮਚੀ ਸੱਸ ਦੀ। ਜਾ ਜਾ।
ਹਾਂ, ਮੈਂ ਤਾਂ ਹੈਗੀ ਆ। ਤੇ ਆ ਆਟਾ ਕਿਵੇਂ ਰੱਖਿਆ ਇੱਥੇ?
ਨਹੀਂ ਨਹੀਂ, ਜਾ।
ਆਟਾ ਗੁੰਨਣਾ
ਨਹੀਂ, ਦਾਣਿਆਂ ਵਿੱਚ ਪਾ ਕੇ ਆਉਣੀ ਆ।
ਪਾ ਕੇ ਉਹਨੇ ਦਾਣੇ ਵਾਲੇ ਚ। ਸਫਾਈ ਦਾ ਵੀ ਨਹੀਂ ਪਤਾ ਲੱਗਦਾ। ਕੰਜੂਸੀ ਕਰ ਕੰਜੂਸੀ। ਆ ਘਿਓ ਨੰਗਾ ਸੱਟੀ ਬੈਠੀ ਆ।
ਬਈ ਕਰ ਲਿਆ ਕਰੋ, ਮੈਨੂੰ ਤਾਂ ਨਹੀਂ ਸਫਾਈ ਕਰਨੀ, ਕਰ ਲਿਆ ਕਰੋ।
ਹਾਂ, ਕਰ ਲਿਆ ਕਰੋ।
ਕੀ ਕਰਾਂ ਸੱਚੀ ਮੈਂ ਇਹਨਾਂ ਦਾ ਹੱਲ ਤਾਂ ਇਹਨਾਂ ਦਾ ਮੈਂ ਜ਼ਰੂਰ ਕਰੂੰਗੀ, ਪਰ ਕਰਾਂ ਵੀ ਕੀ? ਮੈਂ ਤਾਂ ਰਹਿ ਗਈ ਕੱਲੀ ਜਾਨ ਮੇਰੀ, ਇਹ ਤਾਂ ਦੋ ਰਾਤ ਗੱਲਾਂ ਇੱਕੋ ਹੀ ਨੂੰ। ਆ ਵੇਖੀ ਆਂਦੀ ਸੰਭਾਲੂੰਗੀ ਚੱਪਲਾਂ ਇੱਥੇ ਰੱਖ, ਇਹ ਤਾਂ ਕਰਦਾ ਲਿਜਾ ਕੇ ਲੁਕੋਣਾ। ਹਾਂ ਵੇ ਨਹੀਂ ਆ, ਹੁਣ ਕਾਹਤੋਂ ਫੋਨ ਵੇਖੀ ਜਾਨੀ ਆ?
ਹੁਣ ਤਾਂ ਦੇਖਣ ਨਹੀਂ।
ਨੈਟ ਨਹੀਂ ਮੁੱਕਦਾ?
ਨਹੀਂ, ਨੈਟ ਨਹੀਂ ਮੁੱਕਦਾ।
ਕਿਵੇਂ ਆ ਭੈਣੇ ਪ੍ਰੀਤੀ? ਸਤਿ ਸ਼੍ਰੀ ਅਕਾਲ।
ਠੀਕ ਆ ਕੋਮਲ, ਅੱਜ ਮੈਂ ਤੈਨੂੰ ਯਾਦ ਹੀ ਕਰਿਆ ਸੀਗਾ। ਠੀਕ ਆ,
ਸਤਿ ਸ਼੍ਰੀ ਅਕਾਲ ਭੈਣੇ।
ਸਤਿ ਸ਼੍ਰੀ ਅਕਾਲ। ਆ ਗਈ?
ਆ ਗਈ।
ਕਿੱਥੇ ਰਹਿੰਦੀ ਨੀ ਭੈਣੇ, ਇੰਨੇ ਦਿਨਾਂ ਤੋਂ ਆਈ ਆਂ?
ਰਹਿਣਾ ਕਿੱਥੇ ਆ ਭੈਣੇ, ਆਹੀ ਕੰਮਾਂ ਕਾਰਾਂ 'ਚ।
ਕੀ ਬਣਾਇਆ ਈ?
ਕੀ ਕੁਛ ਕਰਿਆ ਈ?
ਕਰਨਾ ਕੀ ਆ, ਬਸ ਆਹੀ ਕੰਮ ਕਾਰ।
ਹਾਂ।
ਹੋਰ।
ਵੇਖੀ ਨੀ ਭੈਣੇ, ਚੁੰਨੀ ਪਾੜ ਦੇ ਕਿਤੇ ਹੋਰ ਇੱਥੇ ਸਿਆਪਾ ਪੈ ਜੀ।
ਅੱਛਾ,
ਨਹੀਂ, ਮੇਰੀ ਚੁੰਨੀ ਨਹੀਂ ਪਾਟਦੀ।
ਹਾਂ, ਪਰ ਤੇਰੇ ਨਾਲ ਤਾਂ ਬਣਦੀ ਬਾੜੀ ਆ ਭਾਈ।
ਹਾਂ, ਮੇਰੇ ਨਾਲ ਬਣਦੀ ਆ।
ਕਾਹਤੋਂ ਲੜੀ ਜਾਂਦੀਆਂ ਨੇ?
ਨਹੀਂ ਭੈਣ, ਤੈਨੂੰ ਪਤਾ ਨਾ ਸਾਡੇ ਘਰ ਕੰਜੂਸੀ ਕਰ
ਹਾਂ।
ਹਨਾ।
ਆ ਮਹਾ ਕੰਜੂਸਨ ਇਸ ਘਰ ਦੀ।
ਨੀ ਕੰਜੂਸੀ ਕਿਉਂ ਕਰਦੀਆਂ ਹੁੰਦੀਆਂ ਤੁਸੀਂ?
ਨਾ ਹੁਣ ਮੂੰਹ ਕਾਹਤੋਂ ਲੁਕੋ ਲਿਆ ਹਾਂ ਕਰਕੇ?
ਮੈਂ ਤਾਂ ਹੁਣ ਕੋਈ ਆ ਸਾਹਮਣੇ।
ਤੁਸੀਂ ਨਾ ਕੰਜੂਸੀ ਕਰਿਆ ਕਰੋ ਭਾਈ।
ਭੈਣ ਮੈਂ ਤਾਂ ਜਮਾ ਨਹੀਂ ਕਰਦੀ, ਮੈਂ ਤਾਂ ਜਮਾ ਨਹੀਂ ਕਰਦੀ।
ਇੱਥੋਂ ਲੈ ਕੇ ਜਾਣਾ।
ਉਹੀ ਮੈਂ ਇਹਨਾਂ ਨੂੰ ਮਾਰ ਮਾਰ ਮੱਥਾ, ਮਾਰ ਮਾਰ ਮੱਥਾ, ਸਰ ਭੰਨ ਲਿਆ ਇਹਨਾਂ ਕੰਧਾਂ ਨਾਲ ਟੱਕਰਾਂ ਮਾਰਨ ਵਾਲੀ ਗੱਲ।
ਤੂੰ ਨਾ ਕਰਿਆ ਕਰ ਐਵੇਂ ਕੰਜੂਸੀ। ਆ ਐ ਤੂੰ ਕੰਜੂਸੀ ਕਰਕੇ ਨਾ ਭਾਈ, ਕੋਈ
ਉਹ ਆਂਦੇ ਹੁੰਦੇ ਨਾ, ਮੱਝ ਮੂਹਰੇ ਬੀਨ ਵਜਾਏ ਦਾ ਕੋਈ ਫਾਇਦਾ ਨਹੀਂ ਕੋਮਲ।
ਹਾਂ, ਮੱਝ ਮੂਹਰੇ ਬੀਨ ਬਜਾਏ ਦਾ ਤੇਰੇ ਮੂਹਰੇ ਨਹੀਂ ਫਾਇਦਾ।
ਫਾਇਦਾ ਨਹੀਂ।
ਤੁਹਾਡੇ ਮੂਹਰੇ ਨਹੀਂ, ਮੈਂ ਤੁਹਾਨੂੰ ਨੱਤਾ ਨਹੀਂ ਵੀ ਇੰਨੀ ਕੰਜੂਸੀ ਨਹੀਂ ਕਰੀਦੀ ਹੁੰਦੀ, ਨਹੀਂ ਕਰੀਦੀ ਹੁੰਦੀ।
ਨਾ ਭੈਣੇ, ਉਹ ਤੁਹਾਨੂੰ ਸਹੀ ਆਂਦੀ ਆ, ਕੰਜੂਸੀ ਕਰਕੇ ਕੀ ਲੈਣਾ?
ਨਹੀਂ ਭੈਣੇ, ਮੇਰੀ ਗੱਲ ਸੁਣ, ਤੂੰ ਹਟ ਜਾ, ਤੂੰ ਐ ਤਾਂ ਕਰੀ ਜਾਂਦੀ ਸਾਨੂੰ।
ਕੋਮਲੇ ਨਹੀਂ ਕੋਮਲੇ,
ਮੈਂ ਕੀ ਹਟ ਜਾ?
ਤੂੰ ਮੇਰੇ ਨਾਲ ਵੀ ਲੜਾਈ ਲੈਣ ਨੂੰ ਫਿਰਦੀ
ਤੇਰੀ ਸੱਸ ਥੋੜੀ ਆ ਕੰਜੂਸੀ ਕਰ,
ਨਹੀਂ ਭੈਣੇ, ਮੇਰੀ ਗੱਲ
ਆ।
ਤੇਰੀ ਸੱਸ ਤਾਂ ਬਾਹਲੀ ਕੰਜੂਸਨ ਸੀਗੀ।
ਸੁਣ, ਚੁੱਪ ਕਰ।
ਤੇ ਮੇਰੀ ਸੱਸ ਕੰਜੂਸਨ ਸੀ, ਮਗਰ ਮੈਂ ਤਾਂ ਨਹੀਂ
ਮੈਨੂੰ ਪੁੱਛੋ, ਮੈਂ ਪਹਿਲਾਂ ਆਈ ਆ।
ਚੁੱਪ ਕਰੇਂਗੀ ਬੰਦਾ?
ਕੰਜੂਸਨ ਬਣੀ, ਮੈਂ ਤਾਂ ਘਰ ਬਣਾ ਲਿਆ ਆਪਦਾ।
ਚੁੱਪ ਕਰੇਂਗੀ?
ਅਸੀਂ ਵੀ ਆਦਾ ਘਰ ਹੀ ਬਣਾਇਆ।
ਤੂੰ ਦੱਸ ਭੈਣੇ ਮੈਨੂੰ।
ਚੁੱਪ ਕਰ ਜੇ, ਚੁੱਪ ਕਰ ਜੇ।
ਹਾਂਜੀ, ਦੱਸੋ ਮਹਾਰਾਜ, ਬੋਲੋ
ਮੈਂ ਤਾਂ ਕਾਹਦੀ ਆ ਮਹਾਰਾਜ, ਤੁਸੀਂ ਆ ਇਸ ਘਰ ਦੇ।
ਬੋਲੋ ਬੋਲੋ ਬੋਲੋ।
ਮੇਰੀ ਗੱਲ ਸੁਣ ਕੋਮਲ, ਹੁਣ ਮੇਰੀ ਚੱਪਲ ਨਾ ਟੁੱਟ ਗਈ ਸੀ ਤੇ ਕੁੜੇ ਮੈਂ ਨਵੀਂ ਚੱਪਲ ਕੱਢ ਕੇ ਪਾ ਲਈ।
ਹਾਂ, ਤੇ ਇਹਦੇ ਚ ਕੀ ਹਰਜ ਆ, ਟੁੱਟ ਗਈ ਤਾਂ ਪਾਵਾਂਗੇ ਨਵੀਆਂ ਦਾ।
ਤੇ ਲੈ ਕੁੜੇ ਆ ਮੈਨੂੰ ਟੁੱਟੀ ਚੱਪਲ, ਵੱਧਰਾਂ ਟੁੱਟੀਆਂ ਹੋਈਆਂ, ਐਡੀਆਂ ਨਾ ਕੜੈਪ ਕੜੈਪ, ਪਤਾ ਨਹੀਂ ਆਪ ਦੀਆਂ ਖਣੀ ਕੀਹਦੀਆਂ ਲੈ, ਤੇ ਮੈਨੂੰ ਦੇ ਤੀਆਂ।
ਨੀ ਮੈਂ ਮਰ ਜਾ,
ਮੇਰੇ ਤਾਂ ਪੈਰੇ ਦੇ ਇੱਥੇ ਰਹਿਣ ਦੇ ਵੱਧਰਾਂ ਕੋਲੇ। ਹਾਂ, ਤੇ ਮੈਨੂੰ ਆਂਦੀ ਤੇ ਐਂ ਕੀ ਹੁੰਦਾ।
ਤੇਰਾ ਤੜਕੇ ਬਾੜਾ ਜਲੂਸ ਕੱਢ ਦੇਣਾ।
ਤੇ ਕੁੜੇ ਹੁਣ ਮੈਂ ਭਾਂਡੇ ਮਾਂਜਣ ਲੱਗ ਗਈ ਤੇ ਆ ਮਹਾਰਾਣੀ ਨੇ ਦੱਸਤਾ ਬੀਬੀ ਨੂੰ ਭਾਂਡੇ ਮਾਂਜਣ ਗਈ ਐ, ਤੇ ਉਹ ਜਾ ਕੇ ਮੇਥੋਂ ਸਰਫ ਖੋਲੀਆਂ ਨੇ।
ਜਾ ਭੈਣ ਪਰੇ ਜਾ ਕੇ ਗੱਲ ਕਰ ਲੈ। ਤੂੰ ਜਾ ਭੈਣੇ ਪਰੇ ਜਾ ਕੇ ਗੱਲ ਕਰ ਲੈ।
ਕਿਉਂ?
ਲੈ ਫਿਰ ਤੂੰ ਡਿਸਟਰਬੈਂਸ।
ਸਾਡੀ ਕੁੜੀ ਨੂੰ ਰਾਣੀ ਨੂੰ ਜੇ ਤੂੰ ਕੋਈ ਚੰਗਾ ਮੰਦੀ ਆਖੀ ਤੇ ਅਦੇ ਲੱਖਾਂ ਲਾ ਕੇ ਮੈਂ ਤੈਨੂੰ ਪਹਿਲਾਂ ਦੱਸਤਾ।
ਤੇ ਮੈਂ ਕੀ ਆਣੀ ਆ ਭੈਣੇ, ਲੈ ਮੇਰੇ ਨਾਲ ਐਵੇਂ।
ਨਾ ਹੁਣ ਦੱਸ ਦੇ ਜਾ ਕੇ, ਦੱਸ ਦੇ ਜਾ ਕੇ ਬੀਬੀ ਨੂੰ।
ਹਾਂ, ਤੇ ਦੱਸ ਦੂਗੀ ਤੜਕੇ, ਮੈਨੂੰ ਕੀ ਆ, ਮੈਂ ਕਹਿ ਦੂੰਗੀ, ਇਹ ਚ ਕਿਹੜੀ ਗੱਲ ਆ, ਮੈਂ ਕਹਿ ਦੂੰ
ਦੱਸਦੀ ਆ ਬੀਬੀ,
ਇਹਨੂੰ ਮੈਂ ਕਿਸੇ ਦਿਨ ਗੋਡਿਆਂ ਥੱਲੇ ਲੈ ਦੂੰ, ਮੈਂ ਦੇਖੀ ਜਾਂਦੀ ਤੈਨੂੰ।
ਚਾਚੇ ਨੂੰ।
ਮੈਂ ਵੀ ਲੈ ਲੂੰ। ਲਿਆ ਹੁਣੇ ਲਵਾਂ
ਤੂੰ ਜਾ ਵੜਾ ਅੜਗੇ, ਫੇਰ ਆਖਣਗੇ ਵੀ ਖਣੀ।
ਤੂੰ ਮੈਨੂੰ ਟੱਚ ਤਾਂ ਕਰ, ਖੋੜੀ ਜਾ ਮੜੀ ਚੰਬਲੀਏ।
ਤੂੰ ਗੱਲ ਸੁਣ ਪ੍ਰੀਤੀ ਮੇਰੀ, ਹੁਣ ਮੈਂ ਤਾਂ ਮੌਕਾ ਹੀ ਭਾਲਦੀ ਸੀ, ਤੂੰ ਨਾ ਮੈਂ ਕੰਜੂਸੀ ਕੰਜਾਸੀ ਕਰਨ ਲੱਗ ਜੀ।
ਨੀ ਭੈਣੇ, ਤੈਨੂੰ ਕੀ ਦੱਸਾਂ, ਰੌਲੇ 'ਚ ਹੀ ਰਹਿ ਗਈ। ਭਾਂਡੇ ਮਾਂਜਣ ਗਈ ਮੈਂ ਤੇ ਇਹਨੇ ਦੱਸਤਾ ਵੀ ਪ੍ਰੀਤੀ ਭਾਂਡੇ ਮਾਂਜਣ ਗਈ।
ਹਾਂ ਹਾਂ,
ਲੈ ਵੀ ਮੈਂ ਹੁਣ ਸਾਰੇ ਟੱਬਰ ਦੇ ਭਾਂਡੇ ਸੀਗੇ, ਸ਼ੈਂਕ ਦੋਨੇ ਭਰੇ ਸੀਗੇ। ਸ਼ੈਂਕ ਭਰਿਆ ਵੇਖਿਆ ਤੇ ਮੈਂ ਕਿਹਾ ਮਣਾ ਚਲ ਸਰਫ ਹੀ ਪਾ ਲਾਂ ਭੋਰਾ, ਤੇ ਕੁੜੇ ਸਰਫ ਵਾਲਾ ਡੱਬਾ।
ਤੇ ਆਂਦੀਆਂ ਚੁੰਡੀ ਪਾ ਲਾ।
ਨੀ ਭੈਣੇ ਕਿੱਥੋਂ, ਚੁੰਡੀ ਤਾਂ ਆਖਿਆ ਹੀ ਨਹੀਂ ਹਜੇ। ਜਦੋਂ ਮੈਂ ਸਰਫ ਵਾਲਾ ਡੱਬਾ ਚੱਕਿਆ ਤੇ ਉਹ ਚ ਕੱਪ ਪਾਣੀ ਦਾ ਪਾਇਆ ਪਿਆ, ਨੀ ਮੈਂ ਮਰ ਜਾ, ਘੋਲ ਬਣਾਇਆ ਪਿਆ ਸਰਫ ਦਾ, ਇੰਨੀ ਕੁ ਸਰਫ ਸੀਗੀ ਖਣੀ ਨਹੀਂ ਵਿੱਚ, ਤੇ ਉਹ ਮੈਂ ਪਾ ਤਾਂ ਲਿਆ। ਫਿਰ ਮੈਂ ਲਿਫਾਫਾ ਪਾ ਲਿਆ ਸਰਫ ਵਾਲਾ। ਜਦੋਂ ਮੈਨੂੰ ਸਰਫ ਵਾਲਾ ਲਿਫਾਫਾ ਥਿਆ ਗਿਆ,
ਬੀਬੀ?
ਨਾ ਭੈਣੇ, ਮੈਨੂੰ ਤਾਂ ਸਬਰਾਂ ਦਾ ਜਿੰਨੇ ਚਿਰ ਇੰਨੀ ਸਾਰੀ ਸਰਫ ਨਾ ਸਿੱਟਾਂ।
ਹੈਂ ਨੀ ਪਾਉਂਦੀ ਸੀ ਭੈਣੇ, ਲੱਪ ਭਰ ਕੇ ਪਾਉਣ ਲੱਗੀ ਤੇ ਮੁੱਠੀ ਚੋਂ ਖੋਹ ਲਈ ਸਰਫ। ਆਂਦੀ ਇੰਨੇ ਨਾਲ ਨਹੀਂ, ਆ ਹੱਥ ਜਿਹੜੇ ਉਹ ਮੇਰੇ ਸਰਫ ਲੱਗੀ ਸੀ ਨਾ ਹੱਥਾਂ 'ਚ, ਉਹ ਵੀ ਟੂਟੀ ਛੱਡ ਕੇ ਤੇ ਹੱਥ ਵਿੱਚੇ ਧਵਾ ਲਿਆ।
ਕਰਦੇ ਕਰਦੇ ਮਿੱਟੀ ਪਲੀਤ ਕਰਦੇ ਸਾਡੇ ਘਰ ਦੀ। ਹੋਰ ਦੱਸ ਦੇ ਇਹਨੂੰ, ਅਸੀਂ ਤਾਂ ਕਦੇ ਭੇਤ ਨਹੀਂ ਦਿੱਤਾ ਕਿਸੇ ਗੱਲ ਦਾ।
ਮੈਂ ਤਾਂ ਆਈਂਦੀ,
ਨਾ ਮਿੱਟੀ ਪਲੀਤ ਨੂੰ ਕਿਹੜੀ ਗੱਲ ਆ ਭੈਣੇ?
ਐਂ ਦਿਆ ਕਰੋ। ਦੱਸਦੀ ਆ ਹੁਣ, ਅੱਗੇ ਤਾਂ ਨਹੀਂ ਦੱਸਦੀ ਸੀ ਬੀਬੀ ਨੂੰ, ਹੁਣ ਦੱਸਦੀ ਆ। ਤੇਰੀ ਪਟਾਉਣੇ ਤੇ ਚਾਰ ਦਿਨ ਮੈਂ
ਤੂੰ ਨੀ ਦੱਸਿਆ? ਨੀ ਮੈਂ ਮਰ ਜਾ, ਰਹਿਣ ਦਿਆ ਕਰ।
ਮੈਂ ਕਿਹਾ ਚੱਲ ਕੋਈ ਨਹੀਂ, ਜਵਾਕੜੀ ਆ। ਹਾਂ, ਹੁਣ ਦੱਸਦੀ ਆ ਜਾ ਕੇ ਤੇਰੀ
ਅਮਨ
ਨਾ ਤੂੰ ਝਾੜੂ ਵਾਲੀ
ਖੈਰ।
ਤੇਰਾ ਤਾਂ ਕੋਈ ਹਿਸਾਬ ਨਹੀਂ ਭੈਣੇ, ਅਮਨ ਤਾਂ
ਗੱਲ ਨਹੀਂ ਦੱਸੀ ਬੀਬੀ ਨੂੰ। ਨੀ ਭੈਣੇ,
ਮੈਂ ਉਹ ਤਾਂ ਦੱਸੀ ਆ।
ਵਾਂਗੂ ਬਾਲੀ ਹੋਰ ਆ ਤਾਂ।
ਪਹਿਲਾਂ ਤਾਂ ਇਹਨੇ ਮੇਥੋਂ ਵੱਧ ਖਵਾ।
ਨਹੀਂ ਕਾਹ ਤੋਂ ਡਈ ਜਾਂਦੀਆਂ ਭਾਈ?
ਹਾਂ, ਮੈਂ ਤਾਂ ਹੋਰ ਆ ਹੀ ਗਈ ਬੀਬੀ, ਲੈ ਦੱਸ ਹੁਣ
ਸਤਿ ਸ਼੍ਰੀ ਅਕਾਲ ਚਾਚੀ।
ਸਤਿ ਸ੍ਰੀ ਅਕਾਲ।
ਦੱਸ।
ਹੁਣ ਤੂੰ ਕਿਵੇਂ ਵਿਹਲੀ ਹੋ ਕੇ ਬੈਠੀ ਐ ਇੱਥੇ?
ਵਿਹਲੀ ਹੋ ਕੇ ਕਾਹਨੂੰ, ਮੈਂ ਆਖਿਆ ਚੱਲ ਇੰਨੇ ਦਿਨ ਗੇੜਾ ਹੀ ਨਹੀਂ ਵੱਜਿਆ, ਚੱਲ ਮੈਂ ਜਾ ਆਵਾਂ 10 ਮਿੰਟ, ਚੱਲ ਵਿਹਲੀ ਸੀ, ਕੰਮ ਧੰਦਾ ਨਿਬੇੜ
ਹਾਂ,
ਤੇ ਬੀਬੀ ਆ ਰੋਟੀਆਂ ਕਾਹਤੋਂ ਖਾਈ ਜਾਂਦੀ ਆ ਹੁਣੇ ਹੀ?
ਕੇ।
ਤੇ ਡੱਬਾ ਭਰਿਆ ਪਿਆ ਸਿੱਟਣੀ ਹੁਣ ਭਾਈ, ਦੋ ਦੋ ਦਿੱਤੀਆਂ ਕਰਕੇ ਤੁਸੀਂ ਖਾ ਲਿਓ ਜੀ।
ਹਾਏ ਬਈਆਂ ਰੋਟੀਆਂ।
ਹਾਏ ਬੀਬੀ, ਮੈਂ ਤਾਂ ਖਾ ਲੂੰਗੀ ਕੱਦੂ ਦੀ ਸਬਜ਼ੀ ਵੀ, ਐਂ ਖਾਣੀ ਆ।
ਹਾਂ,
ਮੈਂ ਤਾਂ ਨਹੀਂ ਖਾਂਦੀ, ਮੈਂ ਤਾਂ ਭੁੱਖੀ ਪਊਂ ਅੱਜ।
ਤੇ ਖਾਣ ਨੂੰ ਕਿੱਡੀ ਗੱਲ ਆ?
ਚਾਹੀ ਤੂੰ ਆ ਵੀ ਇਹਦੇ ਤੋਂ ਲੈ ਆਈ ਸਬਜ਼ੀ ਮੰਗ ਲਈ।
ਨਹੀਂ ਨਹੀਂ, ਮੈਂ ਤਾਂ ਉਹੀ ਸੌਂ ਜਾਊਂਗੀ। ਨਾ ਨਹੀਂ, ਮੈਨੂੰ ਕੀ ਲੋੜ ਆ ਭੈਣੇ।
ਹੈਂ ਚਾਚੀ, ਤੇ ਤੁਸੀਂ ਤੜਕੇ ਵਾਲੀਆਂ ਰੋਟੀਆਂ ਤੱਤੀਆਂ ਕਰਕੇ ਖਾ ਲਓਗੇ?
ਹਾਂ, ਇਹ ਕਿਹੜਾ ਭੱਜਦੀਆਂ ਜਿਹੜੇ ਦੰਦੀ ਵੱਢ ਢਿੱਡ 'ਚ।
ਹਾਂ, ਇਹ ਕਿਹੜਾ ਤੈਨੂੰ ਮੈਂ ਵੀ ਲਿਆਉਣੀ ਆ ਹੁਣ, ਐ ਹੀ ਲਿਆਉਂਗੀ ਰੋਟੀ ਖਾਣ ਨੂੰ।
ਸੁਣ ਲਾ, ਆਹ ਹਾਲ ਆ ਸਾਡੇ
ਤੂੰ ਤਾਂ ਮੇਰੇ ਕੋਲੇ
ਤੂੰ ਖਾਣੀ
ਘਰ ਦਾ।
ਆ ਜੀ, ਉੱਥੇ ਰੋਟੀ ਖਾਇਆ ਹੀ ਮੈਂ ਸੱਜਰੀ ਪਕਾਉਂ, ਸੱਜਰਾ ਆਟਾ ਗੁੰਨ ਕੇ।
ਆ? ਹਾਂ ਹਾਂ, ਤੂੰ ਇਹਦੇ ਕੋਲੇ ਜਾਈ ਜਾਈ, ਤੁਰੀ ਤਾਂ ਸੀ ਬਾਹਰ ਤਾਂ ਲੰਗੀ।
ਕੁੜੇ ਕੁੜ ਗਿਆ ਪੁੱਠੀਆਂ ਮੱਤਾਂ ਨਾਲ ਤਾਂ ਕਿੰਨਾ ਦਿਨ ਖਵਾਵਾਂਗੇ ਸਾਡੇ ਕੋਲ।
ਨਹੀਂ ਨਹੀਂ ਚਾਚੀ, ਫਿਰ ਐ ਥੋੜੀ ਨਾ ਹੁੰਦਾਗਾ।
ਨਹੀਂ ਕੋਮਲ, ਤੂੰ ਕੀ ਲੈਣਾ ਜਾਂਦੀ ਰਹਿ, ਇੱਥੇ ਤਾਂ ਆਹੀ ਹਾਲ ਰਹਿਣਾ।
ਮੈਂ ਤਾਂ ਤੁਹਾਡੇ ਘਰ ਦਾ ਤੁਹਾਡਾ
ਮੈਂ ਤੈਨੂੰ
ਨਾਲੇ ਪਾ
ਕੀ ਲੈਣਾ?
ਅੱਗੇ ਵੀ ਆਖਿਆ ਤੇ ਹੁਣ ਵੀ ਆਨੀ ਆ, ਮੱਝ ਮੂਰੇ ਬੀਨ ਵਜਾਏ ਦਾ ਕੋਈ ਫਾਇਦਾ।
ਨਹੀਂ,
ਆਪਾਂ ਤਾਂ ਵਾਧੀਆਂ ਰੋਟੀਆਂ, ਹੁਣ ਵਾਧਾ ਆਟਾ ਵੀ ਆਪਾਂ ਤਾਂ ਮੱਝਾਂ ਗਾਂਆਂ ਨੂੰ ਸਿੱਟ ਦਿੰਦੇ ਨੇ, ਆਪਾਂ ਤਾਂ ਕਦੇ ਨਹੀਂ ਉਹ ਕੀਤਾ। ਆ
ਤੇਰੀ ਸੱਸ ਨੂੰ ਪੁੱਛ ਕੇ ਵੇਖੀ ਕਿਵੇਂ ਟਾਈਮ ਪਾਸ ਕਰਿਆ ਉਹਨੇ।
ਭੈਣੇ ਸੱਸ ਨੇ ਕੀਤੇ ਹੋਣੇ ਚਾਚੀ, ਮੈਥੋਂ ਤਾਂ ਨਹੀਂ ਹੁਣ ਹੁੰਦੇ ਉਹ ਜੇ ਟਾਈਮ ਪਾਸ।
ਮੰਮੀ ਬੀਬੀ ਹੁਣ ਤਾਂ ਵਧੀਆ ਨਾ ਫਿਰ, ਇਹਨਾਂ ਨੂੰ ਤਾਂ ਨਹੀਂ ਨਾ ਕਦੇ ਰੋਕਿਆ ਤਾਈ ਨੇ।
ਹੁਣ ਵਧੀਆ ਰਹਿਣ ਨਾਲ ਸੱਸ ਨੂੰ ਤਾਂ ਪਿੱਛੇ ਕਿੱਥੋਂ ਉੱਠ ਕੇ ਕਿੱਥੇ ਆਏ ਆ, ਹੁਣ ਵਧੀਆ ਦੇਖਦੇ ਆ।
ਚੱਲ ਅੱਗੇ ਸੀਗੇ ਮਾੜੇ ਹਾਲਾਤ, ਹੁਣ ਤਾਂ ਆਪਾਂ ਵਧੀਆ।
ਤੇ ਆਪਣੇ ਆਹੀ ਲੱਛਣਾਂ ਦੇ ਤਾਂ ਮਾੜੇ ਦੂਰੇ ਫੇਰ ਹੋ ਜਾਣਗੇ ਬਈ।
ਚੱਲ ਭੈਣੇ ਤੁਸੀਂ ਤਾਂ ਲੜੀ ਜਾਂਦੀਆਂ, ਫਿਰ ਮੈਂ ਜਾ ਵੜਦੀ ਆ, ਹੋਰ ਕੀ ਆ।
ਜਾ ਵੜ ਭੈਣੇ ਜਾ ਵੜ, ਇੱਥੇ ਤਾਂ ਆਹੀ ਕੁਛ ਹੋਊ।
ਨਾ ਨਾ
ਕਿੰਨੇ ਕੁ ਦਿਨ ਤੂੰ ਰੋਟੀਆਂ ਦੇ ਸਾਡੇ ਕੋਲ ਪੁੱਠੀਆਂ ਮੱਤਾਂ ਦੇ ਫਿਰ ਤੇ ਘਰੇ ਖਾਊਗੀ ਉਹ।
ਗੱਲ ਚਾਚੀ ਰੋਟੀ ਦੀ ਨਹੀਂ ਹੁੰਦੀ, ਉਹਦੇ ਨਹੀਂ ਲੰਘਦੀ, ਫਿਰ ਮੈਂ ਕਿਹਾ ਤੂੰ
ਹਾਂ, ਹੁੰਦੀ ਰੋਟੀ
ਚੱਲ ਜਾ ਵੜ ਕੋਮਲੇ, ਜਾ ਵੜ ਜਾ ਵੜ।
ਉੱਥੇ ਆ ਜੀ। ਹੋਰ
ਬਾਈ ਬਥੇਰਾ ਲੰਘਣਗੀਆਂ, ਸੁਭਾਅ ਪੈ ਜਾਂਦਾ ਬੰਦੇ ਨੂੰ ਉਹ ਜਿਹਾ।
ਸਵਾਦ ਤਾਂ ਭੈਣੇ ਚੱਲ ਉਹ ਤਾਂ ਤੁਹਾਡੀ ਮਰਜ਼ੀ ਰਹਿ ਗਈ, ਆਪਾਂ ਤਾਂ ਕੀ ਲੈਣਾ, ਤੁਹਾਡੀ ਘਰ ਦੀ ਗੱਲ ਆ।
ਹਾਂ,
ਚੰਗਾ ਸਤਿ ਸ੍ਰੀ ਅਕਾਲ, ਮੈਂ ਤਾਂ ਜਾਣੀ।
ਹੋਰ ਭੈਣੇ ਜਾ ਵੜ।
ਨਾਲੇ ਕੁੜੀਆਂ ਇੰਨੇ ਭਾਂਡਿਆਂ ਦੇ ਛਿੰਕਾਂ ਭਰਿਆ, ਕੀ ਬਾਬਾ ਖਾਧਾ ਕੌਲੀਆਂ ਬਾਟੀਆਂ।
ਮੈਨੂੰ ਕੀ ਪਤਾ ਬੀਬੀ, ਮੈਂ ਤਾਂ ਕੰਮ 'ਚ ਹੀ ਉਲਝੀ ਜਾਂਦੀ, ਉਹਨੇ ਹੀ ਖਾਧਾ ਹੋਣਾ, ਵੱਡੀ ਨੇ ਪੁੱਛ ਲਾ ਉਹਨੂੰ।
ਉਹਦਾ ਹੱਥ 'ਚ ਰੋਟੀ ਖਾਂਦੀ ਮੇਰੇ ਵਾਂਗੂ ਵਾਸਤੇ ਕਦੇ ਕੌਲੀ ਨਹੀਂ ਦਾਲ ਨਹੀਂ ਕੌਲੀ ਚ ਪਾਈ
ਅੱਜ ਤਾਂ ਮੈਂ ਚਾਹ ਦੀ ਘੁੱਟ ਵੀ ਨਹੀਂ ਪੀਤੀ।
ਪੀਤੀ ਨਹੀਂ।
ਮੈਨੂੰ ਕੀ ਪਤਾ ਕਿਹਨੇ ਭਾਂਡੇ ਕਰੇ ਇਹਨੇ।
ਆਹ ਮੈਂ ਤਾਂ ਰੋਟੀ ਇਹਦੇ ਤੋਂ ਲਿਆਈ ਆ, ਤੂੰ ਮੇਰਾ ਨਾਂ
ਹਾਂ,
ਨਾ ਨਾ, ਖਾ ਲਓ ਖਾ ਲਓ।
ਲਵੀਂ।
ਹੋਰ ਨਹੀਂ, ਮੈਂ ਤਾਂ ਐਵੇਂ ਚ
ਤੂੰ ਖਾਣੀ ਆ? ਖਾ ਲੈ।
ਖਾਣੀ ਪਾਉ ਬਾਈ, ਤੇਰੀਆਂ ਦੋ ਪਈਆਂ
ਨਾ, ਮੈਂ ਨਹੀਂ
ਪਈਆਂ ਦੋ ਰੋਟੀਆਂ ਖਾਣੀਆਂ।
ਨਾ, ਮੈਂ ਤਾਂ ਅੱਜ ਖਾਵਾਂ ਨਾ ਖਾਵਾਂ ਕੱਲ, ਜੇ ਖਾਊਂਗੀ ਬਈ ਮੈਂ ਤਾਂ ਪਕਾ ਕੇ ਖਾਊਂਗੀ ਆਪ।
ਬਾਈ ਜੀ, ਮੁੰਡਿਆਂ ਦੀਆਂ ਪੱਕਣੀਆਂ ਚਾਰ ਚਾਰ ਰੋਟੀਆਂ, ਤੇਰੀਆਂ ਦੋ ਆ ਤੇ ਤੂੰ ਬਈਆਂ ਤੇ ਤਿੰਨ ਕਰਕੇ ਖਾ ਲਈ ਸਿੱਧੀ ਹੋ ਕੇ।
ਕੋਈ ਨਹੀਂ, ਅਸੀਂ ਤਾਂ ਇੱਕ ਇੱਕ ਖਾ ਲਾਂਗੇ ਦੋਨੇ।
ਤੂੰ ਲਾਈ ਮੁੰਡੇ ਦੀ ਸੱਜਰੀ ਰੋਟੀ ਨੂੰ ਹੱਥ, ਸਾਰੀ ਦਿਹਾੜੀ ਧੰਦ ਪੈੜਾ, ਤੂੰ ਸੱਜਰੀਆਂ ਖਾਵੇਂਗੀ।
ਨਾ ਨਾ, ਅੱਜ ਤਾਂ ਇਹ ਇੱਕ ਉਹ ਖਾ ਲੂਗਾ, ਇੱਕ ਮੈਂ ਖਾ ਲੂੰ। ਆਹ ਬੰਦੇ ਤੁਹਾਡੇ ਮੂਹਰੇ ਹੱਥ।
ਪੁੱਤ ਤਾਂ ਮੇਰਾ ਹੀ ਆ, ਕੌਣ ਤੈਨੂੰ ਬਈਆਂ ਭਲੇ ਤੇ ਹੁਣ ਖਾ ਲਾ, ਭਲੇ ਤੜਕੇ ਖਾ ਲਈ। ਐਵੇਂ
ਤੇ ਬੀਬੀ ਉਹ ਕੋਮਲ ਨੂੰ ਦੱਸਣ ਦੀ ਕੀ ਲੋੜ ਸੀ ਵੀ ਅਸੀਂ ਬੇਂਗਾ ਰੋਟੀਆਂ ਖਾਂਦੇ ਹਾਂ?
ਕੀ
ਉਹ ਤਾਂ ਮੈਨੂੰ ਪਤਾ ਹੀ ਹੈ ਤੁਸੀਂ ਕੰਜੂਸੀ ਤਾਂ ਬਹੁਤ ਕਰਦੇ ਹੋ, ਐਵੇਂ ਆਂਢ ਗੁਆਂਢ 'ਚ ਹੀ ਬੇਇੱਜ਼ਤੀ ਕਰਾਈ ਜਾਂਦੇ ਆਪ।
ਤੇ ਕੋਈ ਨੀ ਫਿਰ ਕੋਮਲ ਆਪਦਾ ਕਰਦੀ। ਕੋਮਲ ਨੂੰ ਕੀ ਪਤਾ ਉਹਦੀ ਸੱਸ ਨੇ ਕਿਹੜੇ ਟਾਈਮ ਵੇਖਿਆ
ਵੇਖੇ ਹੁਣ ਵੀ ਅੱਜ ਤਾਂ ਨਹੀਂ ਨਾ ਉਹਨਾਂ ਦੀ ਸੱਸ ਕਿਰਸ ਕਰਦੀ, ਖੁੱਲੇ ਖਰਚੇ ਕਰਦੀ ਐ।
ਕਰ ਤੇ ਕੋਈ ਨੀ, ਟਾਈਮ ਦੂਰ ਨਹੀਂ ਜਦੋਂ ਫਿਰ ਉਸੇ ਰਾਡੇ ਹੋ ਜਾਣਾ, ਹੱਥ ਦਾ ਘੁੱਟ ਕੇ ਚੱਲਣਾ ਪੈਂਦਾ।
ਕੋਈ ਨਹੀਂ, ਉਹ ਤਾਂ ਵੇਖ ਲੈ ਸੂਟ ਵੀ ਕਿੱਡਾ ਸੋਹਣਾ ਪਾ ਕੇ ਆਈ। ਸਾਨੂੰ ਮਾੜਾ ਜਿਹਾ ਨਹੀਂ ਮਹਿੰਗਾ,
ਤੇ ਕਿਹਨੇ ਵੇਖਣਾ ਘਰੇ ਪਾਏ, ਕਿਹਨੇ ਵੇਖਣੇ ਆ ਘਰੇ ਪਾਏ, ਕਿਹਨੇ ਵੇਖਣੇ ਆ?
ਮੈਨੂੰ ਹੀ ਨਹੀਂ ਪਾਉਣਾ।
ਇਹ ਤਾਂ ਜਿਹੜਾ ਵਾਲ ਬੰਨੇ ਪਏ ਲੋਕਾਂ ਨੇ ਉਹ ਵੇਖਣੇ ਆ, ਜਦੋਂ ਬਾਹਰ ਜਾ ਕੇ ਖੜੇ ਦੋ ਬੰਦੇ ਪੈਸੇ ਮੰਗਣ।
ਆ ਜਿਹੜਾ ਕੰਜੂਸ ਖਾਂਦੇ ਨਾ, ਇਹ
ਹਾਂ,
ਨਹੀਂ ਤੂੰ ਰਹਿਣ ਦਿਆ ਕਰ, ਤੂੰ ਰਹਿਣ ਦਿਆ ਕਰ।
ਸਾਡੀ ਸਾਡੀ ਮਿਹਰਬਾਨੀ ਸਮਝ ਤੂੰ। ਹਾਂ, ਪਾਣੀ ਲਿਆ ਕੇ ਦੇ ਕੇ।
ਮੈਂ ਤਾਂ ਨਹੀਂ ਜਾਂਦੀ।
ਲਿਆ ਦੇ ਪਾਣੀ, ਹਿਚਕੀ ਲੱਗੀ ਪਈ ਆ।
ਨਾ ਨਾ, ਜੂਠਾ ਹੋ ਜਾਊਗਾ ਫਿਰ ਸਰਫ ਲੱਗੂ ਮਾਂਜਣ ਤੇ।
ਕੁੜੇ ਓਕਣਾ ਪੀਆ ਉੱਥੇ, ਓਕਣਾ ਪੀਆ, ਓਕਣਾ ਪੀਆ ਜੇ ਜਾਂਦੀ ਰਹਿ।
ਸਰਫ ਲੱਗੂਗੀ ਇਹ ਚ ਮਾਂਜਣ।
ਕੋਕ ਨਾਲ ਹੀ ਪੀ ਕੇ ਆਉਂ।
ਹਾਂ, ਐਵੇਂ ਕਿਉਂ ਭਾਂਡੇ ਮਾਂਜਣ ਵਾਲੇ ਕਰਨੇ, ਨਾਲੇ ਮਾਂਜਣੇ ਪੈਣੇ, ਨਾਲੇ ਸਰਫ ਗਾਲੀ ਜਾਂਦੀਆਂ ਤੁਸੀਂ ਭਾਈ।
ਹਾਂ, ਉਹ ਨਾ। ਮੈਂ ਚੱਲੂਗੀ ਨਾ, ਲੋਕ ਨਾ ਪੀਣੀ ਹੈ ਕਿ ਨਹੀਂ?
ਪੀ ਲੂਗੀ ਓਕਣਾ, ਪੀਣ ਨੂੰ ਕੀ ਹੋਇਆ?
ਚੱਲ ਆਇਆ, ਚੱਲ ਗਈ, ਚੱਲ।
ਹੁਣ ਤਾਂ ਕੋਕ ਨਾਲ।
ਇਹ ਤੂੰ ਆਣੀ ਨਾ ਭਾਂਡੇ, ਸਭ ਤੋਂ ਜ਼ਿਆਦਾ ਇਹੀ ਭਾਂਡੇ ਕਰ।
ਮੈਂ ਤਾਂ ਦੇਖੀ ਨੀ ਭਾਈ, ਇਹ ਤਾਂ ਜਮਾ ਮੇਰੇ ਨਾਲ, ਮੈਂ ਤੈਨੂੰ ਦੱਸਦੀ ਵੀ ਜਮਾ ਇਹ ਤਾਂ ਮੇਰੇ ਨਕਸ਼ੇ ਕਦਮਾਂ ਤੇ ਚੱਲਦੀ, ਤੂੰ ਥੋੜਾ ਜਿਹਾ ਵਿਗੜਦੀ ਜਾਂਦੀ, ਤੂੰ ਕਰਦੀ ਲੋਕਾਂ ਨਾਲ ਚੁਗਲੀਆਂ, ਤੂੰ ਜਾ ਸੁਧਰ।
ਜਿੰਨੀਆਂ ਸਬਜ਼ੀਆਂ ਹੋਣ ਕੋਲੇ ਜਿੰਨੀ ਦਹੀਂ ਹੋਵੇ। ਕੌਣ ਕੌਣ?
ਹਾਂ, ਤੂੰ ਕੀ ਸਰਫ ਸਰਫ ਲਾਈ ਸੀ, ਫਿਰ ਤੈਨੂੰ ਸਰਫ ਦੇਗੀ ਕੋਮਲ?
ਨੀ ਮੈਂ ਮਰ ਜਾ। ਮੈਂ ਕੀ ਸਰਫ ਲਾਈ ਸੀ?
ਹਾਂ, ਸਰਫ ਖੋਲੀ ਮੇਰੇ ਹੱਥ 'ਚ ਫਲਾਣੇ, ਮੈਨੂੰ ਸੁਣਦਾ ਨੀ ਤੇਰਾ ਖਿਆਲ?
ਉਹ ਤਾਂ ਮੈਂ ਕਿਹਾ ਹੀ ਆ ਫਿਰ, ਮੈਂ ਤਾਂ ਕਿਹਾ
ਕੁੜੀਏ ਬੰਦਾ ਬਣ ਜਾ ਤੂੰ।
ਨਹੀਂ,
ਨਹੀਂ
ਹੀ ਆ।
ਜੇ ਮੈਂ ਨਵੀਆਂ ਚੱਪਲਾਂ ਪਾਈਆਂ ਤੇ ਮੇਰੀਆਂ ਚੱਪਲਾਂ ਲਵਾ ਲਈਆਂ।
ਤੇ ਮਿਲਦੀ ਐ ਨਵੀਆਂ ਚੱਪਲਾਂ ਪਾ ਕੇ ਖੂੰਜਣਾ ਤਾਂ ਕੂੜਾ ਹੀ ਆ।
ਮੈਂ ਤਾਂ ਵੀ ਦਿਖਾਂਗਾ, ਮੈਂ ਤਾਂ ਸਵਾਰ ਕੇ ਕਰੂੰ ਬੇਇੱਜ਼ਤੀ ਜਿਵੇਂ ਮੇਰੇ ਨਾਲ ਕਰ ਦੂੰਗਾ ਦੋਨੇ।
ਕਰਦੀਆਂ ਤੇਰੇ ਪਿਓ ਨੂੰ ਕਹਿੰਦੀ ਫਿਰ ਨੌਕਰੀ ਵਾਲੇ ਦੇ ਵਿਆਹ ਜਾਂ ਇਹ ਇਲੈਕਸ਼ਨ ਕਰਨੀ ਸੀ ਇੱਥੇ।
ਤੇ ਨੌਕਰੀ ਨੂੰ ਆਪਣੇ ਘਰ ਨੂੰ ਹੋਇਆ ਕੀ ਆ? ਜ਼ਮੀਨ ਜਾਇਦਾਦ ਹੈਗਾ, ਐਡੀ ਕੋਠੀ ਪਾਈ ਆ, ਸਭ ਕੁਝ ਰੱਬ ਦਾ ਦਿੱਤਾ ਘਰੇ ਆ।
ਪਾਈ ਖਬਰ ਕਿਵੇਂ ਆ? ਹੁਣ ਤੰਗਲੀ ਲੈ ਕੇ ਪੱਟ ਦਿਓ, ਪੱਟ
ਇਹਨੂੰ ਬੜਾ ਪਤਾ ਬੀਬੀ, ਇਹਨੂੰ ਬੜਾ ਪਤਾ।
ਹਾਏ, ਤੇ ਆਏ ਆਏ ਬੈਂਗਾ ਰੋਟੀਆਂ ਦਿੱਤੀਆਂ ਕਰ ਕਰਕੇ
ਦਿਓ ਨਵੇਂ ਪਾ ਪਾ ਕੇ। ਕੋਈ ਨੀ ਬੈਸੀ ਤਾਂ ਬਈਆਂ ਹੀ ਖਾਧੀਆਂ ਟੱਟੀਆਂ ਕਰ ਕਰ।
ਹੱਸਦੀ।
ਤੁਹਾਡਾ ਕੁਛ ਨਹੀਂ ਹੋ ਸਕਦਾ।
ਨਾ ਹੋਵੇ, ਨਹੀਂ ਹੁੰਦਾ ਰਾਤ। ਹਾਂ, ਬਈਆਂ ਰੋਟੀਆਂ ਖਾਣ ਨੂੰ ਕੀ ਆ, ਰੋਟੀਆਂ ਹੀ ਆ ਅੜਦੀਆਂ ਉਹ।
ਮੈਂ ਜਾਂਦੀ ਉਹਨੂੰ, ਮੈਂ ਬਹਿਣੀ ਆ ਜਾ ਕੇ, ਓਕਣਾ ਪਾਣੀ ਪੀਂਦੀ ਹੈ ਨਹੀਂ, ਭਾਂਡਾ ਕਰ ਨਾ।
ਪੀਊਗੀ ਔਖ ਨਾਲ, ਹੋਰ ਨਾ ਪੀਊਗੀ।
ਅੱਜ ਤੈਨੂੰ ਮੈਂ ਬੀਬੀ ਦਿਖਾਈ ਦੇਣਾ, ਜੇ ਗਲਾਸ ਚੱਕੀ ਬੈਠੀ ਹੋਈ ਨਾ ਤੇ ਫਿਰ ਦੋਨਾਂ ਨੂੰ ਵੇਖ ਲੂੰ ਮੈਂ।
ਵੇਖ ਲਓ ਦੋਨਾਂ ਨੂੰ, ਤਾਂ ਹੀ ਤਾਂ ਚੜੀ ਜਾਂਦੀ ਜਿੰਨਾ ਕਹਿੰਦੇ ਭਾਈ ਨਾ ਬੋਲ ਨਾ ਬੋਲ, ਜ਼ਿਆਦਾ ਚੰਬਲੀ ਜਾਂਦੀ ਹੈ।